ਹਾਂਜੀ, ਮੈਂ ਅੱਜ ਤੁਹਾਨੂੰ ਦੱਸੂਗੀ ਕਿ ਮੋਸਟਲੀ ਆਪਾਂ ਦੇਖਿਆ ਕਿ ਜਦੋਂ ਆਪਾਂ ਗਲਾ ਲਾਉਂਦੇ ਆ, ਗੋਲ ਗਲਾ ਲਾਉਂਦੇ ਆ, ਤਾਂ ਆਪਾਂ ਇਸ ਤਰ੍ਹਾਂ ਲਾਉਂਦੇ ਆ, ਠੀਕ ਹੈ। ਆਹ ਸ਼ੇਪ ਹੁੰਦੀ ਹੈ ਗਲੇ ਦੀ। ਤੇ ਜਦੋਂ ਸੂਟ ਬਣ ਜਾਂਦਾ, ਬੰਦਾ ਸੂਟ ਪਾਉਂਦਾ ਹੈ, ਲੇਡੀ ਸੂਟ ਪਾਉਂਦੀ ਹੈ, ਤਾਂ ਉਹਦਾ ਸ਼ੇਪ ਆਹ ਹੋ ਜਾਂਦੀ ਹੈ। ਇਹ ਸ਼ੇਪ ਇਦਾਂ ਕਿਉਂ ਹੋ ਜਾਂਦੀ ਹੈ? ਕਿਉਂਕਿ ਲਾਉਣ ਵੇਲੇ ਆਹ ਚੀਜ਼ ਹੁੰਦੀ ਹੈ, ਠੀਕ ਹੈ, ਤੇ ਜਦੋਂ ਵੀਅਰ ਕੀਤਾ ਜਾਂਦਾ ਸੂਟ ਤਾਂ ਆਹ ਚੀਜ਼ ਬਣ ਜਾਂਦੀ ਹੈ। ਕਿਉਂ ਬਣ ਜਾਂਦੀ ਹੈ, ਉਹ ਮੈਂ ਤੁਹਾਨੂੰ ਅੱਜ ਦੱਸੂਗੀ। ਤੇ ਉਹਦੇ ਲਈ ਆਪਾਂ ਕੀ ਕਰਨਾ ਹੈਗਾ, ਜਿਹੜਾ ਆਪਾਂ ਆਪ ਗਲਾ ਬੁਕਰਮ ਤੇ ਕਟਿੰਗ ਕਰਨਾ, ਉਹਦੇ ਲਈ ਕੀ ਕਰਨਾ, ਕੀ ਤਰੀਕਾ ਹੈਗਾ, ਕੀ ਮੈਥਡ ਹੈਗਾ ਕਟਿੰਗ ਕਰਨ ਦਾ। ਤੇ ਉਹਦੇ ਲਈ ਆਪਾਂ ਇੱਕ ਪੀਸ ਲਵਾਂਗੇ ਬੁਕਰਮ ਦਾ, ਠੀਕ ਹੈ। ਬੁਕਰਮ ਦਾ ਪੀਸ ਲੈ ਕੇ ਉਹਨੂੰ ਇਦਾਂ ਆਪਾਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਆਪਾਂ ਜਿਹੜਾ ਮੇਨ ਨਿਸ਼ਾਨ ਜਿਹੜੇ ਲਾਉਣੇ ਹੈਗੇ, ਉਹ ਕਿੱਦਾਂ ਲਾਉਣੇ ਆ? ਆਪਾਂ ਗਲੇ ਦੀ ਚੌੜਾਈ ਜਿਹੜੀ ਹੈ ਉਹ ਲੈਂਦੇ ਹਾਂ ਆਪਾਂ 2.5 ਇੰਚ, 2.5 ਤੋਂ 2.75 ਇੰਚ ਤੇ 3 ਇੰਚ ਤੱਕ ਆਪਾਂ ਗਲੇ ਦੀ ਚੌੜਾਈ ਲੈ ਸਕਦੇ ਹਾਂ। ਸਰੀਰ ਮੋਟਾ ਪਤਲਾ ਕਿਸ ਹਿਸਾਬ ਦਾ ਹੈਗਾ, ਉਸ ਹਿਸਾਬ ਨਾਲ ਆਪਾਂ 2.5 ਤੋਂ ਸ਼ੁਰੂ ਹੋ ਕੇ 3 ਇੰਚ ਤੱਕ ਗਲੇ ਦੀ ਡੂੰਘਾਈ ਆਪਾਂ ਲੈ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਜਿਹੜੀ ਗਲਾ ਡੀਪ ਹੈ ਉਹ ਹੈਗਾ 7 ਇੰਚ, ਠੀਕ ਹੈ। 7 ਇੰਚ ਤੇ ਆਪਾਂ ਨਿਸ਼ਾਨੀ ਲਾ ਲਈ ਮੰਨ ਲਓ, ਹਨਾ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ ਕਿ ਆਪਾਂ ਇਹਨੂੰ ਇਦਾਂ ਮਾਰਕ ਕਰ ਲੈਣਾ, ਠੀਕ ਹੈ। ਗਲੇ ਨੂੰ ਇਦਾਂ ਆਪਾਂ ਇੱਕ ਬਾਕਸ ਬਣਾ ਲੈਣਾ, ਇਹਨੂੰ ਮਾਰਕ ਕਰ ਲੈਣਾ। ਇੱਥੋਂ ਆਪਾਂ ਲਿਆ ਸੀ 2.5 ਇੰਚ, ਇੱਥੋਂ ਆਪਾਂ ਲੈਣਾ ਹੈ 3 ਇੰਚ, ਠੀਕ ਹੈ। ਇੱਥੋਂ ਆਪਾਂ 3 ਇੰਚ ਲੈਣਾ, ਉੱਪਰੋਂ 2.5 ਲੈਣਾ ਤੇ ਨੀਚੋਂ ਅੱਧਾ ਇੰਚ ਜ਼ਿਆਦਾ ਲੈਣਾ। ਉਹ 2.5 ਦੀ ਨਿਸ਼ਾਨ ਨਹੀਂ ਲਾਉਣਾ। ਕਈ ਕੀ ਕਰਦੇ ਆ ਕਿ ਉੱਪਰੋਂ ਵੀ 2.5 ਲੈ ਲੈਂਦੇ ਆ, ਨੀਚੋਂ ਵੀ 2.5 ਲੈ ਲੈਂਦੇ ਆ। ਉੱਥੇ ਕੰਮ ਜਿਹੜਾ ਹੈਗਾ ਉਹ ਗਲੇ ਦੀ ਸ਼ੇਪ ਆ ਜਿਹੜੀ ਉਹ ਗਲਤ ਹੋ ਜਾਂਦੀ। ਇਸ ਤਰ੍ਹਾਂ 3 ਇੰਚ ਥੱਲਿਓਂ, 2.5 ਇੰਚ ਉੱਪਰੋਂ ਲੈ ਕੇ ਆਪਾਂ ਇਹਦੀ ਮਾਰਕਿੰਗ ਕਰ ਲੈਣੀ। ਇਸ ਤਰ੍ਹਾਂ ਮਾਰਕਿੰਗ ਕਰਨ ਤੋਂ ਬਾਅਦ ਆਪਾਂ ਜਿੰਨੀ ਕੁ ਗੁਲਾਈ ਦੇਣੀ ਹੈ ਉਸ ਹਿਸਾਬ ਨਾਲ, ਮਤਲਬ 1.25 ਇੰਚ, 0.75 ਇੰਚ, ਜਿੰਨੀ ਕੁ ਆਪਾਂ ਉਹਦੀ ਸ਼ੇਪ ਦੇਣੀ ਗਲੇ ਦੀ, ਉਸ ਹਿਸਾਬ ਨਾਲ ਆਪਾਂ ਨਿਸ਼ਾਨੀ ਲਾ ਲੈਣੀ ਹੈ। ਨਿਸ਼ਾਨੀ ਲਾ ਲੈਣੀ ਹੈ, ਜਿੱਥੋਂ ਆਪਾਂ ਗੁਲਾਈ ਘੁਮਾਉਣੀ ਹੈ ਉੱਥੇ ਨਿਸ਼ਾਨੀ ਲਾਉਣੀ ਹੈ। 1.25 ਇੰਚ ਤੇ ਲਾ ਲਓ, ਇੰਚ ਤੇ ਲਾ ਲਓ, ਜਿਹੇ ਜਿਹੀ ਤੁਹਾਨੂੰ ਸ਼ੇਪ ਚਾਹੀਦੀ ਹੈ। ਯੂ ਸ਼ੇਪ ਚਾਹੀਦੀ ਹੈ ਤਾਂ ਤੁਸੀਂ ਪੌਣਾ ਇੰਚ, ਅੱਧੇ ਇੰਚ ਤੇ ਲਾ ਲਓ। ਗੋਲ ਚਾਹੀਦਾ ਤਾਂ ਤੁਸੀਂ 1 ਇੰਚ ਤੇ ਵੀ ਲਾ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਇਸ ਤਰ੍ਹਾਂ ਦੇਖੋ ਆਪਾਂ ਗਲੇ ਦੀ ਸ਼ੇਪ ਦੇਵਾਂਗੇ ਇਹਨੂੰ, ਇਹ ਇਸ ਤਰ੍ਹਾਂ ਸ਼ੇਪ ਦੇਵਾਂਗੇ ਗਲੇ ਦੀ। ਇਹ ਉਹ ਏਰੀਆ ਜਿੱਥੋਂ ਆਪਾਂ ਇਹਨੂੰ ਕਟਿੰਗ ਕਰਨਾ, ਆਪਾਂ ਇਹ ਉਹ ਨਿਸ਼ਾਨੀ ਲਾਈ ਹੈ ਜਿੱਥੋਂ ਆਪਾਂ ਕਟਿੰਗ ਕਰਨੀ ਹੈ। ਸਟਿਚਿੰਗ ਵਾਲੀ ਨਿਸ਼ਾਨੀ ਜਿਹੜੀ ਉਹ ਅੰਦਰ ਹੈ। ਤੇ ਇਸ ਤੋਂ ਬਾਅਦ ਆਪਾਂ ਗਲੇ ਨੂੰ ਕਟਿੰਗ ਕਰ ਲਿਆ ਤੇ ਕਟਿੰਗ ਕਰਨ ਤੋਂ ਬਾਅਦ ਦੇਖੋ ਇਹ ਗਲਾ ਆਪਣੇ ਕੋਲੇ ਬਣ ਕੇ ਆ ਗਿਆ। ਇਹ ਯੂ ਗਲਾ ਹੈ, ਠੀਕ ਹੈ। ਇਹ ਗੋਲ ਗਲਾ ਨਹੀਂ ਹੈਗਾ, ਇਹ ਯੂ ਗਲਾ ਹੈ। ਤੇ ਇਹ ਕੀ ਪ੍ਰੋਬਲਮ ਹੁੰਦੀ ਹੈ ਕਿ ਥੱਲਿਓਂ ਜਦੋਂ ਆਪਾਂ ਉੱਪਰੋਂ 2.5 ਇੰਚ ਲੈਂਦੇ ਆ ਤੀਰੇ ਤੋਂ ਤੇ ਨੀਚਿਓਂ ਵੀ ਆਪਾਂ 2.5 ਇੰਚ ਲੈ ਲੈਂਦੇ, ਤੇ ਗਲਾ ਜਿਹੜਾ ਹੈਗਾ ਜਦੋਂ ਬੰਦਾ ਵੀਅਰ ਕਰਦਾ ਤਾਂ ਉਹ ਬਾਂਹ ਦੀ ਖਿੱਚ ਨਾਲ ਉੱਪਰੋਂ ਤੀਰਾ ਖਿੱਚ ਪੈ ਕੇ ਉਹ ਸਾਈਡ ਨੂੰ ਚਲਿਆ ਜਾਂਦਾ ਤੇ ਉਹਦੀ ਗਲੇ ਦੀ ਸ਼ੇਪ ਆ ਜਿਹੜੀ ਉਹ ਖਰਾਬ ਹੋ ਜਾਂਦੀ ਹੈ, ਠੀਕ ਹੈ। ਜਦੋਂ ਆਪਾਂ ਉੱਪਰੋਂ 2.5 ਇੰਚ ਲਵਾਂਗੇ, ਥੱਲਿਓਂ 3 ਇੰਚ ਲਵਾਂਗੇ, ਤਾਂ ਉੱਪਰੋਂ ਬਾਂਹ ਦੀ ਖਿੱਚ ਪੈ ਕੇ ਗਲਾ ਜਿਹੜਾ ਹੈਗਾ ਉੱਪਰੋਂ ਵੀ 3 ਇੰਚ ਹੀ ਜਾਊਗਾ ਤੇ ਸ਼ੇਪ ਉਹਦੀ ਬਿਲਕੁਲ ਸਿੱਧੀ ਜਾਊਗੀ।